ਅੱਜ ਅਸੀਂ ਆਪਣੇ ਰਿਲੇਟਿਵ ਦੇ ਘਰ ਆਏ ਸੀਗੇ ਤੇ ਦੇਖੋ ਪਤੰਗਬਾਜ਼ੀ ਹੋ ਰਹੀ ਆ, ਪਤੰਗ ਚੜਾ ਰਹੇ ਆ। ਇਹ ਮੁੰਡਾ ਲਕਸ਼ ਦੇਖੋ ਪਤੰਗ ਚੜਾ ਰਿਹਾ। ਇੱਕ ਪਤੰਗ ਇਹਨੇ ਕੱਟ ਦਿੱਤਾ, ਦੂਜਾ ਹੁਣ ਸ਼ੁਰੂ ਲੱਗਾ ਕਰਨ।
ਦੂਸਰਾ ਵੀ ਵੱਢਣ ਲੱਗੇ ਆ।
ਦੂਜਾ ਵੀ ਲੱਗਾ ਕੱਟਣ। ਇੱਕ ਪਹਿਲਾਂ ਇਹਨਾਂ ਨੇ ਕੱਟ ਦਿੱਤਾ ਤੇ ਦੂਸਰਾ ਦੇਖ
ਜਿਹੜਾ ਦੂਸਰਾ ਉਧਰ
ਆ ਚੜ੍ਹਦੇ ਪਏ ਆ। ਤੇ ਲਓ ਜੀ, ਕੱਟਣ ਲੱਗਾ, ਕੱਟ ਦਿੱਤਾ, ਲੱਗਦਾ ਕੱਟ ਦਿੱਤਾ।
ਨਹੀਂ ਕੱਟਾ ਹਜੇ, ਉਹ ਹਜੇ ਲਾਉਣਾ।
ਹਜੇ ਲਾਉਣਾ। ਆ ਲਓ ਜੀ, ਸਮਾਨ 'ਚ ਪਤੰਗ ਚੜ੍ਹ ਰਹੇ ਆ ਤੇ ਕੱਟਣ ਕੱਟਣ ਵਾਲਾ ਹੀ ਆ।
ਖਿੱਚਣ ਤੋਂ ਹੀ ਨਾ ਕਰ।
ਤੇ ਉਹ ਤਾਂ ਠੀਕ ਚੜ੍ਹ ਰਿਹਾ ਸੀਗਾ ਤੇ ਪਹਿਲਾਂ ਕੱਟ ਦਿੱਤਾ ਤੇ ਦੂਜਾ ਫਿਰ ਥੋੜ੍ਹੀ ਪ੍ਰੋਬਲਮ ਆ ਗਈ। ਉਹਦੀਆਂ ਜਿਹੜੀਆਂ ਤਲਾਵਾਂ ਸੀ ਨਾ ਪਤੰਗ ਦੀਆਂ, ਉਹ 'ਚ ਥੋੜ੍ਹੀ ਪ੍ਰੋਬਲਮ ਆ ਗਈ ਸੀਗੀ ਤੇ ਹੁਣ ਉਹ ਦੁਬਾਰਾ ਤੋਂ ਮਤਲਬ ਕਿ ਉਹਦੀਆਂ ਤਲਾਵਾਂ ਪਾਓਗੇ। ਪਤੰਗ ਦੀਆਂ ਤਲਾਵਾਂ ਹੁੰਦੀਆਂ ਨੇ ਜਿਹੜੀਆਂ, ਤਲਾਵਾਂ ਤੋਲ ਜਿਹੜਾ ਹੁੰਦਾ ਤਲਾਵਾਂ ਉਹਨੂੰ ਕਹਿੰਦੇ ਆ, ਉਹਦਾ ਬੈਲੈਂਸ। ਤੇ ਦੁਬਾਰਾ ਪਾ ਕੇ ਤੁਹਾਨੂੰ ਦਿਖਾਵਾਂਗੇ ਤਾਂ ਫਿਰ ਚੜਾਵਾਂਗੇ। ਬਣੇ ਰਹੋ ਬਲੌਗ ਵਿੱਚ। Thank you very much. ਅੱਜ ਦਾ ਬਲੌਗ ਇਹ ਛੋਟਾ ਜਿਹਾ ਬਲੌਗ ਹੈ, ਇਸੇ ਤਰ੍ਹਾਂ ਹੀ ਤੁਸੀਂ ਸਾਡੇ ਬਲੌਗ ਦੇਖਦੇ ਰਹੋ। ਧੰਨਵਾਦ।
ਇਹ ਪਤੰਗਾ ਪਾੜਤਾ ਆ।
ਨਹੀਂ, ਪਤੰਗ ਥੋੜਾ ਫਟ ਗਿਆ ਪਰ ਇਹਦੀਆਂ ਤਲਾਵਾਂ ਪੈ ਰਹੀਆਂ। ਇਹ ਲਕਸ਼ ਵਾ, ਲਕਸ਼ ਤਲਾਵਾਂ ਪਾ ਰਿਹਾ ਤੇ ਉਹ ਲੋ ਫਾੜ ਹੀ ਸੁੱਟਿਆ।
ਕੋਈ ਨਾ, ਟੇਪ ਹੈਗੀ ਆ।
ਹੈਂ?
ਟੇਪ ਹੈਗੀ ਆ ਆਪਣੇ ਕੋਲ।
ਟੇਪ ਹੈਗੀ, ਟੇਪ ਨਾਲ ਉੱਤੇ ਲਾ ਲੈਣੀ, ਜੋੜ ਦੇਣਾ ਹਨਾ।
ਹੂੰ।
ਤੇ ਬੈਲੈਂਸ ਬਣਾ ਕੇ ਤਲਾਵਾਂ ਲਾਉਣੀਆਂ। ਇਹ ਥੋੜੋ ਆਹ ਤਲਾਵਾਂ ਗਲਤ ਪਈਆਂ ਆਹ ਦੇਖ, ਆਹ ਤੇ ਗਲਤ ਪਈਆਂ।
ਹਾਂ ਹਾਂ, ਮੈਂ ਹਜੇ ਪਾਉਂਗਾ। ਹਾਂ, ਮੈਂ ਹਜੇ ਪਾਉਂਗਾ, ਦੇਖਿਓ।
ਆਹ ਦੇਖ, ਨਵੀਆਂ ਤਲਾਵਾਂ ਪਾ।
ਨਹੀਂ ਨਹੀਂ, ਦੇਖਿਓ।
ਹੂੰ
ਏਦੀ ਮੈਂ ਪਾ ਲੈਣੀ।
ਇਦਾਂ ਹੀ ਇਹਦੇ ਤੇ ਪੈ ਜਾਣੀਆਂ। ਆ ਲਓ ਜੀ, ਪਤੰਗ ਜੋੜ ਦਿੱਤਾ।
ਪਾ ਲੈਣੀ।
ਮੋਟੂ ਪਤਲੂ ਵਾਲਾ ਪਤੰਗ ਆ।
ਨਹੀਂ।
ਕਿਹੜੇ ਕੰਮ?
ਉੱਪਰ ਮਾਰੀਓ।
ਕਿਹੜਾ?
ਸੁਪਰ ਮਾਰੀਓ।
ਉੱਪਰ ਮੂੰਹ ਕਰੀ। ਕਿਹੜਾ? ਸੁਪਰ ਮਾਰੀਓ।
ਹੂੰ।
ਦੋਸਤੋ, ਇਹ ਸੁਪਰ ਮਾਰੀਓ ਦਾ ਪਤੰਗ ਹੈਗਾ ਤੇ ਹੁਣ ਦੇਖਿਓ ਅਸੀਂ ਇਹਦੀਆਂ ਤਲਾਵਾਂ ਪਾ ਕੇ ਕਿੱਦਾਂ ਚੜਾਉਣਾ।
ਹਣੀ ਤਾਂ ਆਪਣਾ ਕੱਟੂ ਲੈ ਗਿਆ। ਹਾਂ, ਆਪਣੇ ਕੱਟੂ ਲੈ ਗਿਆ, ਪੇਚੇ ਲਾਵਾਂਗੇ।
ਨਹੀਂ, ਪੇਚੇ ਤਾਂ ਲਾਉਂਗੇ, ਪਹਿਲਾਂ ਤਲਾਵਾਂ ਤਾਂ ਸਹੀ ਕਰ ਲਾ।
ਹਾਂ ਹਾਂ, ਦੇਖੋ।
ਆਹ ਦੇਖੋ ਜੀ, ਤਲਾਵਾਂ ਸਹੀ ਹੋਣ ਲੱਗੀਆਂ। ਅਸੀਂ ਪਤੰਗ ਪਹਿਲਾਂ ਥੱਲੇ ਲਾ ਲਿਆ ਸੀ, ਇੱਕ ਕੱਟ ਦਿੱਤਾ ਸੀਗਾ। ਹੁਣ ਬੈਲੈਂਸ ਬਣ ਗਈ ਆ। ਬਣ ਗਈ ਬੈਲੈਂਸ?
ਹਾਂਜੀ।
ਹਾਂ।
ਹਾਂਜੀ।
ਲਓ ਜੀ, ਹੁਣ ਬੈਲੈਂਸ ਬਣ ਗਈ ਆ।
ਹੁਣ ਮਾੜੇ ਫੁੱਫੂ ਇੱਧਰ ਹੋਈ ਆ, ਡੋਰ ਵਿੱਚ ਪੈਰ ਨਾ ਫਸੇ ਉਹਦੇ।
ਨਹੀਂ ਫਸਦਾ।
ਉਹ ਨਹੀਂ ਤਾਂ ਗੁੰਝਲ ਪੈ ਜਾਣੀ ਨਾ।
ਤੇ ਤਾਂ ਦੁਬਾਰਾ ਤੋਂ ਅਸੀਂ ਚੜ੍ਹਾਤਾ ਪਤੰਗ ਉੱਪਰ, ਫੇਰ ਚੜ੍ਹ ਗਿਆ ਤੇ ਹੁਣ ਦੇਖਦੇ ਕਿੱਡੀ ਦੂਰ ਜਾਂਦਾ। ਜ਼ੋਰ ਤਾਂ ਪੂਰਾ ਲਾ ਰਿਹਾ। ਥੋੜ੍ਹਾ ਜਿਹਾ ਸਾਈਡ ਤੋਂ ਆਇਆ ਇੱਧਰ ਨੂੰ, ਸਾਹਮਣੇ ਉਹਦੀ ਵਧੀਆ ਲੱਗਣਾ ਆ, ਕੋਈ ਬੈਲੈਂਸ ਬਣ ਜਾਂਦਾ ਨਾ ਹਵਾ ਦਾ, ਫਿਰ ਨਾਲੇ ਉੱਦਾਂ ਵੀ ਤੈਨੂੰ ਨਜ਼ਰ ਆਊਗਾ। ਆਹ ਲਓ ਜੀ,
ਇਹ ਪਤੰਗ ਨਹੀਂ ਸਹੀ।
ਦੱਸਿਆ ਸੀ ਅੱਜ ਅਸੀਂ ਇੱਧਰ ਰਾਮਾ ਮੰਡੀ ਸਾਈਡ ਆਏ ਸੀਗੇ। ਹਾਂਜੀ, ਰਿਲੇਟਿਵ ਸਾਡੇ ਹੈਗੇ ਆ ਤੇ ਅਸੀਂ ਉਹਨਾਂ ਦੇ ਘਰ।
ਹਾਂ, ਇੱਕ ਮਿੰਟ, ਮੈਂ ਉੱਥੇ ਰੱਖਿਆ ਪਤੰਗ।
ਪਤੰਗ ਪਤੰਗ ਉੱਪਰ ਰੱਖਤਾ, ਉਹ ਕਿਉਂ?
ਹਾਂਜੀ, ਆ ਮਾੜੇ। ਉਹ ਪਤੰਗ ਨਹੀਂ ਸਹੀ।
ਪਤਾ ਤੇ ਚੱਕ ਹੋ ਜੂ ਪਤੰਗ ਉੱਥੋਂ ਫਿਰ ਹੁਣ।
ਹਾਂ ਹਾਂ, ਉਹਦਾ ਚੱਕ ਹੋ ਜਾਣਾ।
ਅੱਛਾ, ਲਓ ਜੀ, ਇਹਨੀ ਸੈਟਿੰਗ ਆਪਣੇ ਆਪ ਹੀ ਕਰ ਲੈਣੀ ਹੈ ਪਤੰਗ ਦੀ।
ਪਤੰਗ ਘੁੰਮੂਗਾ।
ਲਓ ਜੀ, ਹੁਣ ਉੱਪਰੋਂ ਫੇਰ ਚੱਕ ਲਓ ਇਦਾਂ ਹੀ। ਆ ਲੈ ਵੀ ਚੱਕ ਹੋ ਗਿਆ। ਬੜਾ ਪੂਰੀ ਟ੍ਰੇਨਿੰਗ ਲਈ ਹੋਈ ਇਹਨਾਂ ਨੇ ਪਤੰਗਾਂ ਦੀ। ਹਾਂ ਹਨਾ, ਪੂਰੀ ਟ੍ਰੇਨਿੰਗ।
ਹਨੀ, ਟੇਪ ਲੈ ਕੇ ਆਈ। ਹਾਂ, ਟੇਪ ਲੈ ਕੇ ਆਈ, ਮਾੜੀ ਉਂਗਲ ਤੇ ਲਾਉਣੀ। ਉਹ ਮਾੜੀ।
ਕਾਫੀ ਦੂਰ ਚਲਾ ਗਿਆ ਹੁਣ, ਦੋ ਤਿੰਨ ਪਤੰਗ ਉਧਰੋਂ ਵੀ ਆ ਗਏ, ਕਿਉਂਕਿ ਫਾਈਟ ਹੁਣ ਕਰਨੀ ਇੱਕ ਦੂਸਰੇ ਨਾਲ।
ਉਹ ਥੱਲੇ ਆ ਜਾਓ। ਰੋਟੀ ਖਾ ਲਓ। ਰੋਟੀ ਬਣੀ ਨਹੀਂ ਹੈ।
ਪਤੰਗ ਚੜ ਰਹੇ ਆ, ਬਹੁਤ ਵਧੀਆ। ਆ ਦੇਖੋ, ਹੁਣ ਕੱਟ ਦੇਣਾ ਇਹਨੇ ਇੱਕ ਅੱਧਾ। ਲਓ ਜੀ, ਕੱਟ ਹੋ ਗਿਆ।
ਨਹੀਂ ਨਹੀਂ,
ਹਾਂ, ਆਈ ਵੋ ਨਹੀਂ ਕਰਨਾ, ਆਈ ਵੋ ਆਈ ਵੋ ਇਦਾਂ ਕਹਿੰਦੇ ਹੁੰਦੇ ਆ, ਉਹ ਨਹੀਂ ਹੋਣਾ। ਹਾਂ, ਲਓ ਜੀ ਦੋਸਤੋ, ਲੱਗਦਾ ਇੱਕ ਪਤੰਗ ਕੱਟ ਹੋ ਗਿਆ ਤੇ ਦੂਜਾ ਪਤੰਗ ਵੀ ਕੱਟਣ ਜਾ ਰਹੇ ਆ।
ਰੋਟੀ ਖਾ ਲਓ।
ਤੇਰੇ ਰੰਗ ਪਤੰਗ ਦਾ ਰੰਗ ਕੀ ਆ? ਰੰਗ ਕਿਹੜਾ ਪਤੰਗ ਤੇਰੇ ਦਾ?
ਔਰੇਂਜ ਜਿਹਾ ਯੈਲੋ ਔਰੇਂਜ।
ਔਰੰਜ ਯੈਲੋ ਰੰਗ ਵਾ। ਤੇ ਆਹ ਦੇਖੋ, ਕਲੋਜ਼ ਦਿਖਾ ਦਿੰਨੇ ਆ। ਆਹ ਲਓ, ਆਹ ਲਓ, ਲਓ ਪੇਚੇ ਲੱਗ ਰਹੇ ਆ ਪੂਰੇ ਜ਼ੋਰ ਸ਼ੋਰ ਤੇ। ਆਹ ਡੋਰ ਆ, ਆਹ ਲਓ, ਦੂਰ ਚਲ ਗਿਆ ਲੱਗਦਾ। ਕੱਟ ਨਾ ਹੋਵੇ, ਮੇਰੀ ਬੇਇੱਜ਼ਤੀ ਨਾ ਕਰਾਈ ਹੁਣ, ਠੀਕ ਹੈ?
ਦੇਖ ਲੈਨੇ ਕੋਸ਼ਿਸ਼ ਕਰਕੇ।
ਕੋਸ਼ਿਸ਼ ਕਾਹਦੀ ਕਰਨੀ ਤੂੰ? ਆਹੋ, ਕੱਟ ਕੇ ਹੀ ਆਈ ਹੁਣ। ਲਓ ਜੀ, ਪੇਚੇ ਪਏ ਨਹੀਂ ਹੈ? ਪੇਚੇ ਪਏ ਨਹੀਂ?
ਪੈ ਗਿਆ।
ਪੈ ਗਿਆ ਵਿੱਚ। ਉਹ ਲੈ,
ਓ ਚਲੇ।
ਕੱਟ ਹੋ ਗਿਆ ਜੀ। ਆਹ ਦੇਖੋ,
ਕਿਹੜਾ ਗਿਆ? ਸੈਂਡੀ ਦਾ।
ਆਹ ਲਓ ਜੀ, ਸੈਂਡੀ ਦਾ ਪਤੰਗ ਥੱਲੇ ਚਲਾ ਗਿਆ।
ਮੈਨੂੰ ਕਹਿੰਦਾ ਲਾਲਾ, ਮੈਂ ਕਿਹਾ ਲਾਣਾ।
ਆਹ ਲਓ ਜੀ, ਆਹ ਲਕਸ਼ ਦਾ ਪਤੰਗ ਉੱਪਰ ਹੀ ਹੈ ਇਸ ਵੇਲੇ। ਚਲ ਲਓ ਜੀ,
ਮਾੜੀ ਉਂਗਲ ਤੇ ਟੇਪ ਲਾ ਲਵਾਂ ਪਹਿਲਾਂ। ਕੀੜਾ ਪੈ ਗਿਆ।
ਲਓ ਜੀ, ਹੁਣ ਸ਼ੁਰੂ ਫੇਰ ਦੁਬਾਰਾ ਕਰਨ ਲੱਗੇ ਅਸੀਂ, ਕਿਉਂਕਿ ਥੋੜ੍ਹਾ ਜਿਹਾ ਵਿੱਚੋਂ ਪ੍ਰੋਬਲਮ ਆ ਗਈ ਸੀਗੀ। ਤੇ ਓਏ
ਮਾੜਾ ਉਧਰ ਨੂੰ ਹੋਈਓ।
ਹੂੰ ਡੋਰ ਫਸ ਗਈ ਵਿੱਚ। ਆ ਡੋਰ ਚਾਈਨਾ ਡੋਰ ਨਾਲ ਨਹੀਂ ਚੜਾਉਣੇ, ਠੀਕ ਹੈ? ਚਾਈਨਾ ਮਨਾ ਆ। ਆਹੋ, ਇਸ ਕਰਕੇ ਚਾਈਨਾ ਡੋਰ ਦੋਸਤੋ ਮਨਾ ਕੀਤੀ ਹੈ। ਚਾਈਨਾ ਡੋਰ ਨਾਲ ਕੋਈ ਬੰਦਾ ਪਤੰਗ ਨਾ ਚੜਾਵੇ, ਕਿਉਂਕਿ ਬਹੁਤ ਹੀ ਖਤਰਨਾਕ ਆ ਤੇ ਸਾਡੇ ਲਈ ਵੀ ਤੇ ਪੂਰੇ ਸਮਾਜ ਵਾਸਤੇ ਇਹ ਠੀਕ ਨਹੀਂ ਹੈਗੀ। ਬੱਚਿਆਂ ਨੂੰ ਅਸੀਂ ਇਹੀ ਹਿਦਾਇਤ ਕਰਦੇ ਹਾਂ ਕਿ ਚਾਈਨਾ ਡੋਰ ਨਾ ਵਰਤੋ ਤੇ ਪਤੰਗ ਚੜਾਓ ਸਿੰਪਲ ਡੋਰ ਦੇ ਨਾਲ, ਤਾਂ ਜੋ ਸਾਰੇ ਜਣੇ ਅਸੀਂ ਸੁਰੱਖਿਆ ਰਹੀਏ। ਲਓ ਜੀ, ਹੁਣ ਪਤੰਗ ਚੜ੍ਹ ਰਿਹਾ। ਫੇਰ ਉਤਾਰ ਦਿੱਤਾ ਥੱਲੇ। ਚੜਿਆ ਨਹੀਂ, ਚੜਿਆ ਨਹੀਂ ਸੀਗਾ।
ਕਰਨਾ।
ਨਾ। ਇੱਕ ਭਰਾ ਉਹਦਾ ਬ੍ਰਦਰ ਜਿਹੜਾ ਇਹ ਇੱਧਰ ਆ, ਦੇਖੋ ਆ ਫੋਨ ਦੇ ਉੱਤੇ ਫੋਨ ਐਡਿਕਸ਼ਨ। ਗਲਤ ਗੱਲ ਆ ਨਾ ਇਹ, ਗਲਤ ਗੱਲ ਆ। ਨਹੀਂ, ਹੁਣ ਛੁੱਟੀਆਂ ਹੈਗੀਆਂ, ਹੌਲੀਡੇਜ਼ ਦੇ ਵਿੱਚ ਇੰਜੋਏ ਕਰ ਰਹੇ ਬੱਚੇ, ਇਸ ਕਰਕੇ ਥੋੜ੍ਹਾ ਜਿਹਾ ਬੱਚੇ ਦੇਖ ਰਹੇ ਆ। ਅਸੀਂ ਕੱਟ ਦਿੱਤਾ ਦੂਜਾ। ਦੋ ਪਤੰਗ ਅਸੀਂ ਅੱਜ ਕੱਟ ਕੱਟ ਕੀਤੇ ਆ, ਤਿੰਨ ਤਿੰਨ ਕੱਟੇ ਆ, ਤਿੰਨ ਪਤੰਗ ਅਸੀਂ ਕੱਟ ਦਿੱਤੇ।
ਤਿੰਨ ਕੱਢੇ, ਤਿੰਨ ਤਿੰਨ।
ਤੇ ਪਤੰਗ ਤੁਹਾਨੂੰ ਪਤਾ ਅਸਮਾਨ 'ਚ ਜਾ ਰਿਹਾ। ਦੇਖੋ ਉਹਦੀ, ਦੇਖੋ ਤੁਸੀਂ ਕਿੱਦਾਂ ਪਤੰਗ ਚੜਾ ਰਿਹਾ, ਸਟਾਈਲ ਦੇਖੋ ਉਹਦਾ, ਤਰੀਕਾ ਦੇਖੋ। ਚਲੋ ਦੋਸਤੋ, ਅੱਜ ਦੀ ਵੀਡੀਓ ਇੱਥੇ ਸਮਾਪਤ ਕਰਦੇ ਹਾਂ। ਅੱਜ ਤੁਹਾਨੂੰ ਦਿਖਾਇਆ ਵੀ ਪਤੰਗ ਕਿਸ ਤਰ੍ਹਾਂ ਚੜਾਈਦਾ ਤੇ ਕਿਸ ਤਰ੍ਹਾਂ ਅਸੀਂ ਅੱਜ ਦੇਖਿਆ ਸਾਰੇ। ਦੇਖੋ ਅਸਮਾਨ 'ਚ ਇਸ ਵੇਲੇ ਵੀ ਚੜ੍ਹ ਰਿਹਾ ਤੇ ਦੋ ਤਿੰਨ ਅਸੀਂ ਕੱਟ ਦਿੱਤੇ ਆ। ਤੇ ਮੌਸਮ ਦੇਖੋ ਆਸ-ਪਾਸ ਦਾ।